ਹੁਸ਼ਿਆਰਪੁਰ 'ਚ ਚੋਰਾਂ ਤੇ ਲੁਟੇਰਿਆਂ ਦੇ ਹੌਸਲੇ ਕਿੰਨੇ ਕੁ ਜ਼ਿਆਦਾ ਬੁਲੰਦ ਨੇ, ਇਸ ਦਾ ਅੰਦਾਜ਼ਾ ਤੁਸੀਂ ਸਹਿਜੇ ਇਸ ਵੀਡੀਓ ਨੂੰ ਵੇਖ ਕੇ ਲਗਾ ਸਕਦੇ ਹੋ, ਕਿਉਂਕਿ ਚਿੱਟੇ ਦਿਨ ਇੱਕ ਦੁਕਾਨ ਅੰਦਰ ਵੜ ਕੇ ਚੋਰ ਮਹਿਲਾ ਦਾ ਪਰਸ ਚੁੱਕ ਕੇ ਫਰਾਰ ਹੋ ਗਿਆ। ਤਾਜ਼ੀਆਂ ਤਸਵੀਰਾਂ ਹੁਸ਼ਿਆਰਪੁਰ ਦੇ ਕਸਬਾ ਮਾਹਿਲਪੁਰ ਦੀਆਂ ਨੇ, ਜਿੱਥੇ ਕਿ ਥਾਣਾ ਮਾਹਿਲਪੁਰ ਤੋਂ ਮਹਿਜ਼ 50 ਕੁ ਮੀਟਰ ਦੀ ਦੂਰੀ ਤੇ ਹੀ ਸਥਿਤ ਇੱਕ ਮੋਬਾਈਲ ਰਿਪੇਅਰ ਦੀ ਦੁਕਾਨ ਤੋਂ ਇੱਕ ਚੋਰ ਮੋਬਾਈਲ ਵੇਚਣ ਬਹਾਨੇ ਆਉਂਦਾ ਹੈ ਤੇ ਮੌਕਾ ਮਿਲਦਿਆਂ ਹੀ ਕਾਊਂਟਰ ਤੋਂ ਪਰਸ ਚੁੱਕ ਕੇ ਫਰਾਰ ਹੋ ਜਾਂਦਾ ਹੈ। ਜਾਣਕਾਰੀ ਮੁਤਾਬਕ ਗੁਰਪ੍ਰੀਤ ਕੌਰ ਪਤਨੀ ਪ੍ਰਭਜੋਤ ਸਿੰਘ ਵਾਸੀ ਮਾਹਿਲਪੁਰ ਆਪਣੇ ਬੱਚੇ ਨੂੰ ਸਕੂਲ ਤੋਂ ਵਾਪਸ ਘਰ ਲੈ ਕੇ ਜਾ ਰਹੀ ਸੀ ਤਾਂ ਰਸਤੇ 'ਚ ਫੋਨ ਨੂੰ ਸਕਰੀਨ ਗਾਰਡ ਪਾਉਣ ਲੱਗ ਪਈ ਤੇ ਜਿਵੇਂ ਹੀ ਉਹ ਪ੍ਰਿੰਸ ਟੈਲੀਕਾਮ ਦੀ ਦੁਕਾਨ ਅੰਦਰ ਗਈ ਤਾਂ ਇਸ ਦੌਰਾਨ ਉਹ ਸਕਰੀਨ ਗਾਰਡ ਪਵਾ ਰਹੀ ਸੀ ਤਾਂ ਮੋਟਰਸਾਈਕਲ ਤੇ ਆਏ ਦੋ ਮੁੰਡਿਆਂ 'ਚੋਂ ਇੱਕ ਮੋਬਾਈਲ ਵੇਚਣ ਬਹਾਨੇ ਦੁਕਾਨ ਅੰਦਰ ਆਇਆ ਤੇ ਮੌਕਾ ਮਿਲਦਿਆਂ ਹੀ ਮਹਿਲਾ ਦਾ ਪਰਸ ਚੁੱਕ ਕੇ ਫਰਾਰ ਹੋ ਗਿਆ। ਹਾਲਾਂਕਿ ਘਟਨਾ ਵਾਲੀ ਥਾਂ ਤੋਂ ਥਾਣਾ ਕੋਈ ਜ਼ਿਆਦਾ ਦੂਰ ਨਹੀਂ ਹੈ, ਪਰੰਤੂ ਤਸਵੀਰਾਂ ਖੁਦ ਬਿਆਨ ਕਰਦੀਆਂ ਨੇ ਕਿ ਚੋਰਾਂ 'ਚ ਪੰਜਾਬ ਪੁਲਿਸ ਤੋਂ ਹੁਣ ਕੋਈ ਵੀ ਖੌਫ ਨਹੀਂ ਰਿਹਾ। ਦੂਜੇ ਪਾਸੇ ਥਾਣਾ ਮਾਹਿਲਪੁਰ ਦੇ ਐਸਐਚਓ ਬਲਜਿੰਦਰ ਸਿੰਘ ਮੱਲੀ ਦਾ ਕਹਿਣਾ ਹੈ ਕਿ ਉਕਤ ਨੌਜਵਾਨਾਂ ਦੀ ਪਹਿਚਾਣ ਹੋ ਚੁੱਕੀ ਹੈ ਤੇ ਜਲਦ ਪੁਲਿਸ ਉਹਨਾਂ ਨੂੰ ਕਾਬੂ ਕਰ ਲਵੇਗੀ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.